ਅ, ਜਿੱਥੇ ਲੋਕ ਮੋਟਰਸਾਈਕਲਾਂ ਤੇ, ਗੱਡੀਆਂ ਤੇ, ਟ੍ਰੇਨਾਂ ਤੇ, ਬੱਸਾਂ ਤੇ ਚੜ੍ਹ ਕੇ ਆ ਰਹੇ ਨੇ, ਤਾਂ ਉੱਥੇ ਇੱਕ ਵੱਖਰੀ ਚੀਜ਼ ਦੇਖਣ ਨੂੰ ਮਿਲੀ ਹੈ। ਬਾਈ ਸ਼ਰੀਰਕ ਤੌਰ ਤੇ ਠੀਕ ਨਹੀਂ, ਦਸ ਕਿਲੋਮੀਟਰ ਦਾ ਸਫ਼ਰ ਜਿਹੜਾ ਤੈਅ ਕਰਕੇ Tricycle ਤੇ ਬਾਈ Sidhu ਮੂਸੇਵਾਲਾ ਦੀ ਹਵੇਲੀ ਦੇ ਵਿੱਚ ਪਹੁੰਚਿਆ ਹੈ। ਅ, ਬਾਈ ਸ਼ਰੀਰਕ ਤੌਰ ਤੇ ਠੀਕ ਨਹੀਂ ਗੇ, ਬਚਪਨ ਤੋਂ ਹੀ ਇੱਦਾਂ ਨੇ। ਇਹਨਾਂ ਦੇ ਨਾਲ ਗੱਲਬਾਤ ਕਰਦੇ। ਬਾਈ ਜੀ, ਪਹਿਲਾਂ ਇਹ ਦੱਸੋ ਕਿ ਕੀ ਗੱਲ ਹੋਈ ਸੀ, ਬਚਪਨ ਤੋਂ ਹੀ ਇੱਦਾਂ ਹੀ ਹੋ?
ਹਾਂਜੀ, ਪਹਿਲੇ ਦਿਨ ਹੀ ਸੀਗਾ ਜੀ, ਜਦੋਂ ਜੰਮਿਆ ਸੀ ਉਦੋਂ ਹੀ ਸੀ।
ਹੂੰ ਹੂੰ ਤੇ ਅ, ਹੁਣ ਅੱਜ ਪਹਿਲੀ ਵਾਰ ਇਸ ਹਵੇਲੀ ਦੇ ਵਿੱਚ ਆਏ ਹੋ ਜਾਂ ਪ- ਜਦੋਂ ਬਾਈ Sidhu ਮੂਸੇਵਾਲਾ ਇੱਥੇ ਸੀਗਾ ਉਦੋਂ ਕਦੀ ਨਹੀਂ ਆਏ?
ਹਾਂਜੀ। ਪਹਿਲੀ ਵਾਰ ਜੀ, ਪਹਿਲੀ ਵਾਰ। ਨਾ ਜੀ, ਉਦੋਂ ਇੱਕ ਦੋ ਵਾਰੀ ਆਏ ਸੀਗੇ ਪਰ ਅੰਦਰ ਨਹੀਂ ਜੀ ਆਏ ਕਦੇ।
ਹੂੰ ਹੂੰ
ਆਹ ਹੁਣੀ ਆਏ ਆ ਜੀ, ਪਹਿਲੀ ਵਾਰ ਹੀ ਆਏ ਸੀ ਅੰਦਰ।
ਤੇ ਘਰੋਂ ਤੋਂ ਲੈ ਕੇ ਇੱਥੇ ਤੱਕ ਇਕੱਲੇ ਆਏ ਹੋ Tricycle?
ਜਮਾ ਜਮਾ ਇਕੱਲੇ ਆ ਜੀ।
ਤੇ ਪਰਿਵਾਰ ਕਈ ਵਾਰੀ, ਕਿਉਂਕਿ ਅ, ਹਾਲਤ ਇਹੋ ਜਿਹੀ ਹੈ ਨਾ, ਸਰੀਰਕ ਤੌਰ ਤੇ ਤੁਸੀਂ ਠੀਕ ਨਹੀਂ, ਤਾਂ ਪਰਿਵਾਰ ਵੀ ਕਈ ਵੇਲੇ ਰੋਕਦਾ ਹੋਣਾ ਵੀ ਯਾਰ ਦਸ ਕਿਲੋਮੀਟਰ ਦਾ ਇੱਕ ਤਾਂ ਸਫ਼ਰ ਹੈ ਨਾ, ਮੇਨ ਰੋਡ ਤੋਂ ਚੜ੍ਹ ਕੇ ਆਉਣਾ ਹੈ, ਤਾਂ ਸੌ ਹਵੀ ਨਵੀ ਹੋ ਜਾਂਦੀ। ਰੋਕਿਆ ਨਹੀਂ ਪਰਿਵਾਰ ਨੇ?
ਨਹੀਂ ਜੀ, ਉਹ ਕਹਿੰਦੇ ਜਾਇਓ, ਤੁਹਾਡੀ ਖੁਸ਼ੀ ਹੈ ਤਾਂ ਜਾਇਓ ਜੀ।
ਹਾਂ। ਅੱਛਾ, ਜਿੱਦਣ ਦਾ ਛੋਟਾ Sidhu ਆਇਆ ਉਸ ਤੋਂ ਬਾਅਦ ਹੁਣ ਅੱਜ ਆਏ ਹੋ?
ਹਾਂਜੀ। ਹਾਂਜੀ ਹਾਂਜੀ, ਅੱਜ ਆਏ ਆ ਜੀ।
ਜਦੋਂ ਤੁਹਾਡੇ ਤੱਕ ਇਹ ਖਬਰ ਪਹੁੰਚੀ ਕਿ ਬਾਈ Sidhu ਮੂਸੇਵਾਲਾ ਵਾਪਸ ਆ ਗਿਆ ਹੈ, ਤਾਂ ਉਦੋਂ ਕਿਵੇਂ ਦਾ ਲੱਗਾ, ਕਿਵੇਂ ਦੀ ਖੁਸ਼ੀ ਸੀਗੀ?
ਵਧੀਆ ਜੀ, ਬਹੁਤ ਵਧੀਆ ਲੱਗਿਆ।
ਹਾਂ।
ਹਾਂਜੀ।
ਤੇ ਹੁਣ ਇੱਥੇ ਕਿੰਨਾ ਕੁ ਸਮਾਂ ਰੁਕਣਾ ਹੈ?
ਬਸ ਹੈਗਾ ਜੀ ਅੱਧਾ ਪੌਣਾ ਘੰਟਾ।
ਹਾਂ।
ਹਾਂਜੀ।
ਵੈਸੇ ਹੀ ਵੈਸੇ ਹਵੇਲੀ ਦੇ ਵਿੱਚ ਆਏ ਹੋ?
ਹਾਂਜੀ ਹਾਂਜੀ।
ਨਾਮ ਕੀ ਤੁਹਾਡਾ?
ਗੁਰਪ੍ਰੀਤ ਜੀ।
ਗੁਰਪ੍ਰੀਤ।
ਹਾਂਜੀ।
ਤੇ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ, ਕਿਉਂਕਿ ਲੋਕ ਅ, ਜੇ ਦੇਖੀਏ ਤਾਂ ਬਾਕੀ ਅ, ਜ਼ਿਲ੍ਹਿਆਂ ਦੇ ਨਾਲੋਂ mansa ਕਾਫੀ ਦੂਰ ਪੈ ਜਾਂਦਾ ਆ। ਅ, ਜਲੰਧਰ ਤੋਂ ਹੀ ਸਾਢੇ ਤਿੰਨ ਚਾਰ ਘੰਟੇ ਲੱਗ ਜਾਂਦੇ ਨੇ, ਤਾਂ ਉੱਥੇ ਹੀ ਲੋਕ ਗੱਡੀਆਂ ਦੇ ਵਿੱਚ, ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਕਿ ਬੱਸਾਂ ਦੇ ਉੱਪਰ ਚੜ੍ਹ ਕੇ ਆ ਰਹੇ ਨੇ, ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ। ਅ, ਬਾਈ ਜੀ, ਅ, ਪਹਿਲਾਂ ਤੁਸੀਂ ਕਦੀ ਉਹਨਾਂ ਦੇ ਮਾਪਿਆਂ ਨੂੰ ਮਿਲੇ ਹੋ?
ਨਹੀਂ ਜੀ, ਨਹੀਂ ਮਿਲੇ ਨਹੀਂ ਜੀ।
ਹੂੰ
ਮਾਪਿਆਂ ਨੂੰ ਤਾਂ ਕਦੇ ਮਿਲੇ ਨਹੀਂ ਜੀ, ਮਾਂ ਪਿਓ ਨੂੰ ਤਾਂ।
ਹੂੰ ਤੇ ਤੁਸੀਂ ਇਕੱਲੇ ਫੈਨ ਹੋ ਜਾਂ ਤੁਹਾਡੇ ਪਰਿਵਾਰ ਵੀ ਫੈਨ ਹੈ ਬਾਈ ਦਾ?
ਸਾਰਾ ਜੀ, ਸਾਰਾ ਸਾਰੇ।
ਹਾਂ। ਅੱਛਾ, ਇੱਕ ਚੀਜ਼ ਹੋਰ ਮੈਂ ਤੁਹਾਨੂੰ ਦਿਖਾਉਣੀ ਚਾਹੂੰਗਾ। ਆ ਆ ਜਿਹੜਾ ਇਹਦੇ ਵਿੱਚ ਇੱਕ ਚਾਬੀ ਲੱਗਦੀ ਹੈ ਨਾ ਇਸ Tricycle ਦੇ ਵਿੱਚ, ਤਾਂ ਉਸ ਚਾਬੀ ਦਾ ਜਿਹੜਾ ਛੱਲਾ ਦੇਖੋ, ਉਹ ਵੀ ਬਾਈ ਦਾ ਹੀ ਪਾਇਆ ਹੋਇਆ, ਦੋ ਸੌ ਪਚਾਨਵੇਂ ਲਿਖਿਆ, ਬਾਈ Sidhu ਮੂਸੇਵਾਲੇ ਦਾ ਜਿਹੜਾ ਇਹ ਛੱਲਾ ਪਾਇਆ ਹੋਇਆ। ਗਾਣੇ ਗੁਣੇ ਬਾਈ ਦੇ ਫਿਰ ਸੁਣਦੇ ਹੋ?
ਹਾਂਜੀ, ਵਾਧੂ।
ਛੋਟੇ Sidhu ਦੀ ਫੋਟੋ ਦੇਖੀ,
ਹਾਂਜੀ, ਦੇਖੀ ਹੈ।
ਕਿਵੇਂ ਲੱਗਾ ਛੋਟਾ Sidhu? ਡਿੱਟੋ ਹੀ ਕਾਪੀ ਹੈ।
ਹਾਂਜੀ ਹਾਂਜੀ, ਜਮਾ ਸਾਮੀ ਉਹੀ ਹੈ ਜੀ ਜਮਾ।
ਹਾਂ, ਇਹ ਦੇਖ ਸਕਦੇ ਹੋ ਕਿ ਬਾਈ, ਮੈਂ ਆਪਣੇ ਆਪ ਦੇ ਵਿੱਚ ਇੱਕ ਹੈਰਾਨ ਸੀ ਜਦੋਂ ਬਾਈ ਨੇ ਐਂਟਰੀ ਕੀਤੀ, ਤਾਂ ਮੈਂ ਖੁਦ ਹੈਰਾਨ ਹੋ ਗਿਆ ਕਿ ਅਜਿਹੀ ਹਾਲਤ ਦੇ ਵਿੱਚ ਇਕੱਲੇ ਆਉਣਾ, ਉਹ ਵੀ ਇੰਨੀ ਸੜਕ ਚੱਲਦੀ, ਮੇਨ ਰੋਡ ਚੱਲਦਾ। ਤੇ ਉਹ ਦੇਖ ਸਕਦੇ ਹੋ ਤੁਸੀਂ ਬਾਈ ਕਿਸ ਤਰੀਕੇ ਦੇ ਨਾਲ ਉੱਥੇ ਜਿਹੜੀਆਂ ਬਾਈ ਦੀ ਜਿੰਦੀ ਵੀ ਮਸ਼ੀਨਰੀ ਖੜ੍ਹੀ ਹੈ ਉੱਥੇ, ਖੇਤੀਬਾੜੀ ਦੇ ਜਿਹੜੇ ਸੰਦ ਨੇ, ਤਾਂ ਬਾਈ Tricycle ਤੇ ਇੱਥੇ ਬਾਈ Sidhu ਮੂਸੇਵਾਲੇ ਦੇ ਘਰ ਦੇ ਵਿੱਚ ਪਹੁੰਚ ਗਿਆ। ਤੇ ਹੋਰ ਵੀ ਲੋਕ ਇੱਥੇ ਜਿਹੜੇ ਪਹੁੰਚਣਗੇ, ਉਹਨਾਂ ਨਾਲ ਵੀ ਗੱਲਬਾਤ ਕਰਵਾਵਾਂਗੇ। ਕੈਮਰਾਮੈਨ ਕੁਲਦੀਪ ਦੇ ਨਾਲ ਦਵਿੰਦਰ ਮੰਡ, Dainik Savera ਟੀਵੀ, mansa.